ਸੰਗਤਾਂ ਦਾ, ਸਾਡੇ ਸਰਦਾਰ ਕੁਲਵੰਤ ਸਿੰਘ ਜੀ ਦਾ। ਭਾਈ ਕੁਲਵੰਤ ਸਿੰਘ ਜੀ ਵੱਲੋਂ ਕਵੀਸ਼ਰੀ ਜਥੇ ਨੂੰ ਬੇਅੰਤ ਮਾਇਆ ਦਾਨ ਕੀਤਾ ਹੈ। ਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਕਹਿ ਰਵਿਦਾਸ ਆਸ ਲਗ ਜੀਵੋ, ਨਿਰਭਉ ਦਰਸ਼ਨ ਦੇਖੇ।
100 ਰੁਪਏ ਭਾਈ ਦਰਜੀਤ ਸਿੰਘ ਜੀ ਢੂਲਾ ਸਟੋਰ ਵਾਲੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਕਵੀਸ਼ਰੀ ਜਥੇ ਨੂੰ ਮਾਣ ਕਰਦੇ ਨੇ।
ਹਮ ਪਰ ਦੀਨ ਦਇਆਲ ਨ ਤੁਮ ਸਰ, ਹਮ ਪਰ ਦੀਨ ਦਇਆਲ ਨ ਤੁਮ ਸਰ। ਹਮ ਪਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆ।
ਗੁਰੂ ਸਾਹਿਬ ਦਾ ਸਨਮਾਨਿਤ ਕੀਤਾ, ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ ਪਾਤਸ਼ਾਹ ਦਾ। ਸਤਿਗੁਰੂ ਰਵਿਦਾਸ ਮਹਾਰਾਜ ਫੁਲਵਾੜੀ ਦੀਆਂ ਵਧਾਈਆਂ ਦਿੱਤੀਆਂ ਨੇ। ਆਪ ਜੀ ਵਧਾਈ ਦੇ ਪਾਤਰ ਹੋ ਗੁਰੂ ਵਾਲਿਓ, ਵੱਡੇ ਭਾਗਾਂ ਵਾਲੇ ਜੋ ਇਸ ਮਹਾਨ ਦਿਹਾੜੇ ਦੇ ਵਿੱਚ ਹਾਜ਼ਰੀ ਭਰ ਕੇ ਸਤਿਗੁਰੂ ਦੇ ਪਿਆਰੇ ਗੁਰਸਿੱਖ ਸੰਗਤਾਂ ਦੀ ਸੇਵਾ ਕਰਦੇ ਹੋ, ਸਤਿਗੁਰ ਚਰਨਾਂ ਦੀ ਸੇਵਾ ਕਰਦੇ ਹੋ, ਪਰਿਕਰਮਾ ਕਰਦੇ ਹੋ, ਦਰਸ਼ਨ ਕੀਤੇ ਨੇ ਪਾਤਸ਼ਾਹ ਦੇ ਔਰ ਆਖਰਕਾਰ ਦਰਸ਼ਨ ਕੀਤੇ ਦਸਵੇਂ ਪਾਤਸ਼ਾਹ ਦੇ ਪੰਜ ਪਿਆਰਿਆਂ ਦੇ ਵਿੱਚੋਂ ਆਪ ਜੀ ਨੇ। ਵੱਡੇ ਭਾਗਾਂ ਵਾਲਿਓ, ਸੋ ਦੁਬਾਰਾ ਫਿਰ ਟਰਸਟ ਵੱਲੋਂ ਧੰਨਵਾਦ ਹੈ। ਆਓ ਰਾਗੀ ਸਾਹਿਬ ਦੇ ਪਾਸੋਂ ਸ਼ਬਦ ਸੁਣੀਏ।
ਇਸ ਮਹੱਲੇ ਦੀਆਂ ਸਮੁੱਚੀਆਂ ਸੰਗਤਾਂ ਦਾ ਟਰਸਟ ਦੇ ਸਮੁੱਚੇ ਪ੍ਰਬੰਧਕ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਜੀ ਦੇ ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਅੰਦਰ ਬਹੁਤ ਸੰਗਤਾਂ ਵੱਲੋਂ ਭਲਾ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਧ ਸੰਗਤ ਦੀ ਸੇਵਾ ਕਰਨ ਦਾ ਸਤਿਗੁਰੂ ਜੀ ਮਾਲਕ ਨੂੰ ਚਾਅ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਹਮ ਪਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਹਮ ਪਰ ਦੀਨ ਦਿਆਲ ਨ ਤੁਮ ਸਰ।